ਦੇਖੋ, ਅੱਜ ਸਾਡੇ ਵੱਲੋਂ ਸਵੇਰੇ ਛੇ ਵਜੇ ਪੈਲ ਦਾਣਾ ਮੰਡੀ ਤੋਂ ਕਰਮਸਰ ਰਾੜਾ ਸਾਹਿਬ ਤੱਕ ਪੈਦਲ ਮਾਰਚ ਜੋ ਕੱਢਿਆ। ਸਭ ਤੋਂ ਪਹਿਲਾਂ ਤਾਂ ਉੱਥੇ ਸਾਡੇ ਹਲਕੇ ਦੇ ਪੰਚ ਸਰਪੰਚ ਸਾਹਿਬਾਨਾਂ ਨੂੰ ਬੁਲਾਇਆ ਗਿਆ। ਉੱਥੇ ਅਸੀਂ ਇੱਕ ਓਥ ਸੈਰਾਮਨੀ ਕੀਤੀ, ਸਾਰਿਆਂ ਨੇ ਸਹੁੰ ਚੁੱਕੀ ਕਿ ਕੋਈ ਵੀ ਜੋ ਕੋਈ ਨਸ਼ੇ ਵੇਚਣ ਵਾਲਾ, ਉਹਦੀ ਨਾ ਕੋਈ ਜ਼ਮਾਨਤ ਕਰਾਏਗਾ, ਨਾ ਉਹਦੇ ਪਿੱਛੇ ਜਾਏਗਾ, ਨਾ ਉਹਦੀ ਸਿਫਾਰਿਸ਼ ਕਰੇਗਾ। ਇਹਦੇ ਲਈ ਅਸੀਂ ਸਾਰਿਆਂ ਨੇ ਇਕਜੁੱਟਤਾ ਦੇ ਨਾਲ ਸਹੁੰ ਚੁੱਕੀ ਆ ਤੇ ਨਾਲੇ ਜੋ ਮਾਨ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜੋ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜੋ ਨਸ਼ਾ ਵੇਚਣ ਵਾਲੇ ਨੇ, ਤਸਕਰ ਨੇ, ਉਹਨਾਂ ਦੇ ਘਰਾਂ ਨੂੰ ਗਿਰਾਇਆ ਜਾ ਰਿਹਾ, ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਸਾਰਿਆਂ ਨੇ ਉਸ ਗੱਲ ਦੀ ਸ਼ਲਾਘਾ ਕੀਤੀ ਆ। ਤੇ ਉਸ ਤੋਂ ਬਾਅਦ ਇੱਥੇ ਗੁਰੂ ਘਰ ਆ ਕੇ, ਕਰਮਸਰ ਰਾੜਾ ਸਾਹਿਬ ਗੁਰੂ ਘਰ ਆ ਕੇ ਅਸੀਂ ਸਾਰਿਆਂ ਨੇ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕੀਤੀ ਆ ਕਿ ਪ੍ਰਮਾਤਮਾ ਹੁਣ ਤੂੰ ਹੀ ਆ ਸਾਡੀ ਲਾਜ ਰੱਖਣ ਵਾਲਾ, ਕਿਉਂਕਿ ਜੇ ਅਸੀਂ ਆਪਣੇ ਬੱਚੇ ਨੂੰ ਧਰਮ ਨਾਲ ਜੋੜਾਂਗੇ ਤਾਂ ਹੀ ਅਸੀਂ ਉਹਨਾਂ ਨੂੰ ਇਸ ਨਸ਼ਿਆਂ ਦੀ ਅਲਾਮਤ ਤੋਂ, ਇਸ ਨਸ਼ਿਆਂ ਦੀ ਦਲਦਲ ਤੋਂ, ਇਸ ਨਸ਼ਿਆਂ ਦੇ ਦੈਂਤ ਤੋਂ ਬਚਾ ਸਕਾਂਗੇ। ਅੱਜ ਅਸੀਂ ਸਾਰਿਆਂ ਨੇ ਸਮੂਹਕ ਰੂਪ ਦੇ ਵਿੱਚ ਅਰਦਾਸ ਕੀਤੀ ਆ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ, ਔਰ ਸਾਨੂੰ ਆਸ ਤੇ ਉਮੀਦ ਆ ਕਿ ਪ੍ਰਮਾਤਮਾ ਜ਼ਰੂਰ ਸਾਡੀ ਅਰਦਾਸ ਨੇੜੇ ਹੋ ਕੇ ਸੁਣਨਗੇ ਤੇ ਇਹ ਜੋ ਨਸ਼ਿਆਂ ਦਾ ਦੈਂਤ ਆ, ਇਸ ਤੋਂ ਸਾਡਾ ਜਿਹੜਾ ਹਲਕਾ ਵਾ ਉਹ ਪੂਰੀ ਤਰ੍ਹਾਂ ਸੇਫ ਰਹੇਗਾ, ਸਾਡੇ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਹੋਣਗੇ।
ਇੱਕ ਗੁਰਦੀਪ ਰਾਣੋ ਦੀਆਂ ਕਾਫੀ ਖਬਰਾਂ ਚੱਲਦੀਆਂ ਨੇ ਵੀ ਉਹਦੀ ਤੇ ਐਡਾ ਵੱਡਾ ਸੀਗਾ, ਉਹ ਤੇ ਕੋਈ ਨਹੀਂ ਕਾਰਵਾਈ ਹੋ ਰਹੀ, ਉਹਦੇ ਬਾਰੇ ਕੀ ਕਹਿਣਾ ਆਪ ਜੀ ਦਾ?
ਦੇਖੋ, ਜੋ ਗੁਰਦੀਪ ਰਾਣੋ ਆ, ਜਿਹਦੇ ਕੋਲੋਂ ਬਹੁਤ ਸਾਰੀ ਹੈਰੋਇਨ ਫੜੀ ਗਈ ਸੀਗੀ, ਜਿਹਦਾ ਕਿ ਅਕਾਲੀ ਦਲ ਦੇ ਨਾਲ ਵੀ ਸੰਬੰਧ ਸੀ ਤੇ ਫਿਰ ਮੁੜ ਕੇ ਕਾਂਗਰਸ ਵਾਲਿਆਂ ਦੇ ਨਾਲ ਵੀ ਉਹਨਾਂ ਦੀਆਂ ਗੱਡੀਆਂ 'ਚ ਘੁੰਮਦਾ ਸੀ, ਅਕਸਰ ਪੁਲਿਸ ਵਾਲਿਆਂ ਨਾਲ ਵੀ ਸੰਬੰਧ ਸੀ। ਉਹ ਤੇ ਜਦੋਂ ਪਰਚਾ ਪਾਇਆ ਤੇ ਜਦੋਂ ਸਾਡੀ ਸਰਕਾਰ ਆਈ ਬਾਈ ਦੇ ਵਿੱਚ, ਉਸੇ ਟਾਈਮ ਉਹ ਜੇਲ੍ਹ ਦੇ ਵਿੱਚ ਸੀਗਾ ਤੇ ਅਸੀਂ ਵਿਧਾਨ ਸਭਾ ਦੇ ਵਿੱਚ ਉਹਦੇ ਖਿਲਾਫ ਸਟਰੋਂਗਲੀ ਆਵਾਜ਼ ਚੁੱਕੀ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਜਿੰਨੀ ਵੀ ਗੁਰਦੀਪ ਰਾਣੋ ਦੀ ਪ੍ਰਾਪਰਟੀ ਆ ਉਹ ਕੋਰਟ ਦੇ ਵਿੱਚ ਅਟੈਚ ਕੀਤੀ ਆ ਵੀਹ ਸੌ ਬਾਈ ਤੋਂ, ਤੇ ਇਸ ਲਈ ਉਹਦੀ ਜਿਹੜੀ ਪੂਰੀ ਦੀ ਪੂਰੀ ਪ੍ਰਾਪਰਟੀ ਆ ਕੋਰਟ ਦੇ ਵਿੱਚ ਅਟੈਚ ਆ, ਤੇ ਜਦੋਂ ਕੋਈ ਕੋਰਟ ਵੱਲੋਂ ਹੁਕਮ ਹੋਏਗਾ, ਆਰਡਰ ਹੋਏਗਾ, ਤੇ ਉਹਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਊਗੀ। ਕਈ ਲੋਕ ਕਹਿੰਦੇ ਆ ਵੀ ਉਹਦੇ ਘਰ ਤੇ ਬੁਲਡੋਜ਼ਰ ਕਿਉਂ ਨਹੀਂ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਕੋਰਟ ਦੇ ਵਿੱਚ ਅਟੈਚ ਹੋ ਜਾਂਦੀ ਹੈ ਚੀਜ਼, ਤੁਸੀਂ ਉਹਦੀ ਇੱਟ ਵੀ ਨਹੀਂ ਹਿਲਾ ਸਕਦੇ। ਸੋ ਇਸ ਲਈ ਉਹਦੀ ਤਾਂ ਆਲਰੇਡੀ ਪ੍ਰਾਪਰਟੀ ਪਹਿਲਾਂ ਹੀ ਕੋਰਟ ਦੇ ਵਿੱਚ ਪਲੈਜ ਕਰਕੇ ਅਟੈਚ ਕਰ ਦਿੱਤੀ ਆ। ਹੋਰ ਵੀ ਜਿਹੜੇ ਵੱਡੇ ਵੱਡੇ ਨੇ, ਉਹਨਾਂ ਦੀਆਂ ਕੋਰਟ ਦੇ ਵਿੱਚ ਅਟੈਚ ਕੀਤੀਆਂ ਨੇ, ਜਿਵੇਂ ਸਾਡੇ ਇੱਥੇ ਸੋਢੀਆਂ ਦਾ ਪਰਿਵਾਰ ਆ, ਉਹਨਾਂ ਦੀ ਵੀ ਪ੍ਰਾਪਰਟੀ ਆ, ਉਹ ਵੀ ਅਟੈਚ ਕੀਤੀ ਆ ਕੋਰਟ ਦੇ ਵਿੱਚ।
ਬਿਲਕੁਲ
ਇਹਨਾਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਸਰਕਾਰ ਕਰ ਰਹੀ ਆ। ਬਿਲਕੁਲ ਵੀ ਕੋਈ ਵੀ ਨਸ਼ਾ ਤਸਕਰ ਜਿਹਨੇ ਲੋਕਾਂ ਦੇ ਖੂਨ ਚੂਸ ਕੇ ਕੋਈ ਵੀ ਪ੍ਰਾਪਰਟੀ ਬਣਾਈ ਆ, ਉਹਨਾਂ ਨੂੰ ਬਿਲਕੁਲ ਨਹੀਂ ਛੱਡਿਆ ਜਾਊਗਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਊਗਾ। ਜਾਂ ਤਾਂ ਨਸ਼ੇ ਵਾਲੇ ਇਹ ਪੰਜਾਬ ਛੱਡ ਜਾਣ ਜਾਂ ਇਹ ਕਾਰੋਬਾਰ ਛੱਡ ਜਾਣ, ਸਾਡਾ ਇਹ ਸਖਤ ਸੁਨੇਹਾ ਇਹਨਾਂ ਨੂੰ।
ਇੱਕ ਛੋਟਾ ਜਿਹਾ ਸਾਡਾ ਮੈਸੇਜ ਹੋਰ ਆਪ ਜੀ ਨੂੰ, ਜਿੰਨੇ ਆਪ ਜੀ ਦੇ ਨਾਲ ਸਰਪੰਚ ਪੰਚਾਇਤਾਂ ਜੁੜੀਆਂ ਨੇ, ਸਰਪੰਚਾਂ ਨੂੰ ਹੁਣ ਕਹਿ ਦਿਓ ਪਿੰਡ ਲੈਵਲ ਤੇ ਨਾ ਕੋਈ ਕਿਸੇ ਦੀ ਅੰਦਰੋਂ ਕਦੀ ਵੀ ਮਦਦ ਨਾ ਹੋਵੇ।
ਨਹੀਂ, ਅੱਜ ਤਾਈਓ ਸਹੁੰ ਚੁਕਾਈ ਆ ਵੀਰ ਜੀ। ਸਹੁੰ ਚੁਕਾਉਣ ਦਾ ਮਕਸਦ ਵੀ ਇਹੀ ਸੀ ਕਿ ਕੋਈ ਵੀ ਜਿਹੜਾ ਸਾਡਾ ਪੰਚ ਸਰਪੰਚ ਆ, ਉਹ ਕਿਸੇ ਵੀ ਨਸ਼ਾ ਤਸਕਰ ਦੀ ਕੋਈ ਪੈਰਵਾਈ ਨਹੀਂ ਕਰੇਗਾ, ਕੋਈ ਫੋਨ ਨਹੀਂ ਕਰੇਗਾ। ਮੈਨੂੰ ਮਾਣ ਆ ਸਾਡੇ ਸਾਰੇ ਹੀ ਸਰਪੰਚਾਂ ਪੰਚਾਂ ਤੇ। ਉਹ ਪਹਿਲਾਂ ਵੀ ਕਦੇ ਵੀ ਉਹਨਾਂ ਨੇ ਕਿਸੇ ਨਸ਼ੇ ਵਾਲੇ ਦਾ ਸਾਥ ਨਹੀਂ ਦਿੱਤਾ, ਪਰ ਇਹਦੇ ਉਲਟ ਜੇ ਕਾਰਵਾਈ ਹੋ ਰਹੀ ਹੈ, ਜੇ ਬੁਲਡੋਜ਼ਰ ਚੱਲ ਰਹੇ ਨੇ, ਕਾਂਗਰਸ ਵਾਲੇ ਹਾਈ ਕੋਰਟ ਦੇ ਵਿੱਚ ਰਿਟਾਂ ਪਾ ਰਹੇ ਨੇ ਕਿ ਇਹਨਾਂ ਦੇ ਘਰ ਕਿਉਂ ਗਿਰਾਏ ਜਾ ਰਹੇ ਨੇ, ਕਿਉਂਕਿ ਜਦੋਂ ਆਪਣੇ ਇਹਨਾਂ ਦੇ ਨਸ਼ਾ ਵੇਚਣ ਵਾਲੇ ਆਪਣੇ ਨੇ, ਜਦੋਂ ਆਪਣਿਆਂ ਤੇ ਕਾਰਵਾਈ ਹੁੰਦੀ ਆ ਦਰਦ ਤਾਂ ਹੁੰਦਾ ਹੀ ਆ। ਇਹਨਾਂ ਲੋਕਾਂ ਨੇ ਸਾਡੀਆਂ ਜਵਾਨੀਆਂ ਖਰਾਬ ਕਰਤੀਆਂ, ਸਾਡੀਆਂ ਪੀੜ੍ਹੀਆਂ ਖਰਾਬ ਕਰਤੀਆਂ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਚਾਹੇ ਕੋਰਟਾਂ 'ਚ ਜਾਣ, ਸੁਪਰੀਮ ਕੋਰਟ ਜਾਣ, ਜਿੱਥੇ ਮਰਜ਼ੀ ਜਾਣ, ਜੋ ਕਾਰਵਾਈ ਹੋਣੀ ਆ ਉਹ ਹੋ ਕੇ ਰਹਿਣੀ ਹੈ।
ਧੰਨਵਾਦ ਬਾਈ ਜੀ ਤੁਸੀਂ।